ਸਰ, ਕੀ ਮਾਮਲਾ ਪੂਰਾ ਜੋ ਆਪਰੇਸ਼ਨ ਕਾਸੋ ਵੀ ਪੁਲਿਸ ਵੱਲੋਂ ਚਲਾਇਆ ਗਿਆ ਹੈ, ਕੀ ਰਿਕਵਰੀ ਹੋਈ ਸ਼ਰਾਬ ਦੀ?
ਇਹ ਕਾਸੋ ਆਪਰੇਸ਼ਨ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਚਲਾਏ ਗਏ ਅਲੱਗ-ਅਲੱਗ ਜ਼ਿਲ੍ਹਿਆਂ 'ਚ। ਸਾਡੇ ਸ੍ਰੀ ਮੁਕਤਸਰ ਸਾਹਿਬ 'ਚ ਸ੍ਰੀ ਭਾਗੀਰਥ ਮੀਨਾ ਆਈਪੀਐਸ ਐਸਐਸਪੀ ਸਾਹਿਬ ਵੱਲੋਂ ਸੀ। ਅੱਜ ਗਿੱਦੜਬਾਹਾ ਸਬ ਡਿਵੀਜ਼ਨ ਤੇ ਬਾਕੀ ਸਾਰੀਆਂ ਸਬ ਡਿਵੀਜ਼ਨਾਂ 'ਚ, ਸਾਡੀ ਸਬ ਡਿਵੀਜ਼ਨ 'ਚ ਇੰਸਪੈਕਟਰ ਪਰਮਜੀਤ ਸਿੰਘ ਗਿੱਦੜਬਾਹਾ ਦੀ ਅਗਾਂਹ ਰਹਿਨੁਮਾਈ ਹੇਠ ਅਗਾਂਹ ਟੀਮਾਂ ਬਣਾਈਆਂ ਗਈਆਂ, ਅਲੱਗ-ਅਲੱਗ ਕੋਟ ਭਾਈ ਵੱਲੋਂ ਅਲੱਗ-ਅਲੱਗ ਬਣਾਈਆਂ ਗਈਆਂ, ਜਿਸ ਵਿੱਚ ਅੰਮ੍ਰਿਤਪਾਲ ਏਐਸਆਈ ਪਿੰਡ ਪਿਉਰੀ ਮੌਜੂਦ ਸੀ ਤੇ ਮੁਖਬਰ ਖਾਸ ਨੇ ਉਹਨਾਂ ਨੂੰ ਇਤਲਾਹ ਦਿੱਤੀ ਕਿ ਜਿਹੜਾ ਰਜੇਸ਼ ਕੁਮਾਰ ਉਰਫ ਕਾਲਾ ਦੋਧੀ ਆਪਣੇ ਕਾਰ ਦੇ ਵਿੱਚ ਤੇ ਅਲੱਗ-ਅਲੱਗ ਹੋਰ ਵਹੀਕਲਾਂ ਦੇ ਵਿੱਚ ਡਰੰਮ 'ਚ ਪਾ ਕੇ ਸ਼ਰਾਬ ਜਿਹੜਾ ਜਾਂ ਵੈਸੇ ਕਾਰ ਤੇ ਲਿਆ ਕੇ ਵੇਚ ਰਿਹਾ। ਜੇਕਰ ਹੁਣ ਨਾਕਾਬੰਦੀ ਕੀਤੀ ਜਾਵੇ ਜਾਂ ਰੇਡ ਕੀਤਾ ਜਾਵੇ ਤੇ ਉਹਦੇ ਕੋਲ ਭਾਰੀ ਮਾਤਰਾ 'ਚ ਜਿਹੜੀ ਸ਼ਰਾਬ ਮਿਲ ਸਕਦੀ ਆ। ਜੋ ਅੰਮ੍ਰਿਤਪਾਲ ਏਐਸਆਈ ਨੇ ਮੁਖਬਰ ਦੀ ਦੱਸੀ ਹੋਈ ਜਗ੍ਹਾ ਤੇ ਰੇਡ ਕੀਤਾ, ਜੋ ਦੌਰਾਨੇ ਰੇਡ ਉਹਦੇ ਕੋਲੋਂ 360 ਬੋਤਲਾਂ ਸ਼ਰਾਬ ਜਿਹੜੀ ਆ ਅੰਗਰੇਜ਼ੀ ਤੇ ਦੇਸੀ ਮਾਰਕਾ ਜਿਹੜੀ ਬਰਾਮਦ ਹੋਈ, ਜਿਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਜੋ ਇਹਦੀ ਕਾਰ ਆ, ਉਹ ਵੈਗਨਰ ਕਾਰ ਆ, DL 5 CC 4645 ਕਾਰ ਆ, ਜਿਹਦੇ ਵਿੱਚੋਂ ਇਹ ਸ਼ਰਾਬ ਬਰਾਮਦ ਹੋਈ।
ਪਹਿਲਾਂ ਸਰ ਕਿੰਨੇ ਕੁ ਮਾਮਲੇ ਦਰਜ ਨੇ ਇੱਥੇ?
ਇਹਦੇ ਖਿਲਾਫ ਪਹਿਲਾਂ 18 ਮੁਕੱਦਮੇ ਦਰਜ ਹੈ ਜੀ, ਜਿਹਦੇ ਵਿੱਚ 12 ਐਕਸਾਈਜ਼ ਦੇ ਆ, 2 ਐਨਡੀਪੀਐਸ ਦੇ ਤੇ 4 ਜਿਹੜੇ ਆ ਉਹ ਆਈਪੀਐਸ ਦੇ ਆ।
ਕਿੰਨੇ ਕੁ ਚਿਰ ਤੋਂ ਸਰ ਕੰਮ ਕਰਦਾ ਆ ਰਿਹਾ ਜੀ ਕੋਈ?
ਇਹ 2010 ਤੋਂ ਇਹਦੇ ਖਿਲਾਫ ਮੁਕੱਦਮੇ ਦਰਜ ਆ ਜੀ। ਇਹ ਪਹਿਲਾਂ ਵੀ ਜਦੋਂ ਸ਼ਰਾਬ ਦੇ ਪਰਚੇ ਦਰਜ ਸੀ, ਉਦੋਂ ਵੀ ਇਹ ਜਦੋਂ ਸ਼ਰਾਬ ਦਾ ਰੇਡ ਕਰਨ ਦੇ ਸੰਬੰਧ 'ਚ ਪੁਲਿਸ ਪਾਰਟੀ ਗਈ, ਉਦੋਂ ਇਹ ਪੁਲਿਸ ਦੇ ਗਲ ਪਿਆ ਸੀ, ਉਹ ਵੀ ਇਹਦੇ ਖਿਲਾਫ ਇੱਕ ਮੁਕੱਦਮਾ ਦਰਜ।
ਸਰ, ਇਹ ਦੋਧੀ ਹੈ, ਦੁੱਧ ਦਾ ਕੰਮ ਕਰਦਾ, ਪਰ ਸ਼ਰਾਬ ਦੁੱਧ ਦੇ ਵਿੱਚ ਲੈ ਜਾਂਦਾ, ਡਰਮਾਂ ਡਰਮਾਂ 'ਚ ਪਾ ਕੇ ਕਿਵੇਂ ਕਰਦਾ ਹੈ?
ਹਾਂਜੀ, ਇਹ ਕਈ ਵਾਰ ਜਿਹੜੀ ਕਾਰ ਹੈ, ਦੁੱਧ ਦਾ ਕੰਮ ਕਰਦਾ, ਡੇਅਰੀ ਰੱਖੀ ਇਹਨੇ, ਉਹਦੇ ਵਿੱਚ ਡਰਮਾਂ 'ਚ ਵੀ ਪਾ ਕੇ ਸ਼ਰਾਬ ਲੈ ਜਾਂਦਾ, ਕਿਉਂਕਿ ਅਲੱਗ-ਅਲੱਗ ਜਗ੍ਹਾ ਦੇ ਲੋਕਾਂ ਨੂੰ ਅਲੱਗ-ਅਲੱਗ ਵੇਚਦਾ। ਬਾਕੀ ਦੌਰਾਨ ਤਫਤੀਸ਼ ਜਿਹੜੇ ਬੰਦੇ ਕੋਲ ਲੈ ਕੇ ਆਇਆ, ਉਹ ਬੰਦੇ ਨੂੰ ਨੋਮੀਨੇਟ ਕਰਕੇ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ।
ਇਸੇ ਲੜੀ ਦੇ ਵਿੱਚ ਅੱਜ ਥਾਣਾ ਕੋਟ ਭਾਈ ਮੁੱਖ ਅਫਸਰ ਵੱਲੋਂ ਉਹਨਾਂ ਦੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ, ਜਿਸ ਵਿੱਚ ਇੱਕ ਏਐਸਆਈ ਰਿਸ਼ਪਾਲ ਸਿੰਘ ਵੱਲੋਂ ਟੀਮ ਬਣਾਈ ਗਈ, ਇੱਕ ਏਐਸਆਈ ਗੁਰਮੀਤ ਸਿੰਘ ਵੱਲੋਂ। ਇੱਕ ਉਹਨਾਂ ਨੇ ਮੁਕੱਦਮਾ ਨੰਬਰ 42 ਐਕਸਾਈਜ਼ ਐਕਟ ਦਾ ਦਰਜ ਕੀਤਾ, ਜਿਸ ਵਿੱਚ 200 ਲੀਟਰ ਲਾਹਣ, 6 ਬੋਤਲਾਂ ਸ਼ਰਾਬ ਨਜਾਇਜ਼ ਤੇ ਚਾਲੂ ਭੱਠੀ ਦਾ ਇੱਕ ਮੁਕੱਦਮਾ ਦਰਜ ਕੀਤਾ। ਇੱਕ ਮੁਕੱਦਮਾ ਉਹਨਾਂ ਨੇ ਨਸ਼ੀਲੀਆਂ ਗੋਲੀਆਂ 10 ਪੱਤੇ ਅਲਪਰਾਜ਼ੋਲਮ, ਕੁੱਲ ਗੋਲੀਆਂ 100, ਇੱਕ ਉਹ ਮੁਕੱਦਮਾ ਦਰਜ ਕੀਤਾ। ਇਹਨਾਂ ਦੋਸ਼ੀਆਂ ਦੇ ਵੀ ਪੁੱਛਗਿੱਛ ਤੋਂ ਬਾਅਦ ਪਤਾ ਲੱਗਿਆ ਜਾਏਗਾ ਵੀ ਜਿੱਥੋਂ ਇਹ ਲੈ ਕੇ ਆਏ, ਕਿਹਦੇ ਕੋਲ ਵੇਚੀਆਂ, ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਸਰ ਕਿੱਥੋਂ ਨਾਲ ਸੰਬੰਧ ਸੀਗੇ ਜੀ? ਕਿੱਥੋਂ ਦੇ?
ਹਾਂਜੀ।
ਕਿੱਥੋਂ ਦੇ ਸੀਗੇ ਜੀ?
ਇਹ ਜਿਹੜਾ ਹੈਗਾ ਜੀ ਸ਼ਰਾਬ ਵਾਲਾ, ਇਹ ਪੁੱਟੋ ਸਿੰਘ ਪੁੱਤਰ ਗੁਰਮੇਲ ਸਿੰਘ, ਕੌਮ ਕੋਟਲੀ ਵਾਸੀ ਅਬਲੂ, ਥਾਣਾ ਕੋਟ ਭਾਈ। ਜਿਹੜਾ ਹੈਗਾ ਸੀ ਨਸ਼ੀਲੀਆਂ ਗੋਲੀਆਂ, ਉਹ ਹੈਗਾ ਰਘਬੀਰ ਸਿੰਘ ਉਰਫ ਵੀਰਾ ਪੁੱਤਰ ਅਮਰੀਕ ਸਿੰਘ ਵਾਸੀ ਕੋਟਲੀ ਅਬਲੂ। ਇਹਨਾਂ ਦੇ ਖਿਲਾਫ ਐਨਡੀਪੀਐਸ ਦਾ ਪਰਚਾ ਦਰਜ ਕੀਤਾ ਗਿਆ। ਜਿਹੜਾ ਪੁੱਟੋ ਆ, ਉਹਦੇ ਖਿਲਾਫ ਐਕਸਾਈਜ਼ ਐਕਟ ਦਾ ਪਰਚਾ ਦਰਜ ਕੀਤਾ ਗਿਆ ਜੀ।